ਹਾਂਜੀ ਦੋਸਤੋ, ਆਪਾਂ ਦੁੱਗਲ ਡੇਅਰੀ ਫਾਰਮ ਪਿੰਡ ਕੋਟ ਭਾਈ ਆਏ ਸੀਗੇ, ਬਾਈ ਹੋਰਾਂ ਦੀ ਵੀਡੀਓ ਬਣਾਈ ਆ ਤੇ ਇੱਕ ਤੁਹਾਨੂੰ ਗਾਂ ਦਿਖਾਉਣੇ ਇਹਨਾਂ ਦੀ ਜਿਹੜੀ ਸਭ ਤੋਂ ਪੁਰਾਣੀ ਗਾਂ ਹੈਗੀ ਆ ਹਨਾ। ਬਾਈ ਹੋਰਾਂ ਤੋਂ ਪੁੱਛਦੇ ਆ ਵੀ ਇਹਨੇ ਹੁਣ ਤੱਕ ਕਿੰਨੇ ਸੂਏ ਦਿੱਤੇ ਆ, ਕੀ ਇਹਦਾ ਰਿਕਾਰਡ ਰਿਹਾ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੱਸਿਓ ਜੀ ਇਹਦੇ ਗਾਂ ਬਾਰੇ ਜੀ। ਆਹੀ ਗਾਂ ਕਹਿੰਦੇ ਸੀ ਨਾ?
ਇਹ ਗਾਂ ਹੈ ਸਾਡੀ।
ਹਾਂਜੀ।
ਇਹਨੂੰ ਮਤਲਬ ਇਹਦੀ ਏਜ ਹੋਊਗੀ ਘੱਟੋ ਘੱਟ 15 ਸਾਲ।
ਹਾਂਜੀ।
ਇਹਨੇ ਮਤਲਬ ਸਾਨੂੰ 10 ਵੱਛੀਆਂ ਦਿੱਤੀਆਂ। ਜਿਹਦੀ ਗਾਂ ਇਹਦੇ ਤੋਂ ਬਰੀਡ ਸਾਡੇ ਕੋਲੇ ਨਾਨੀ ਦੋਹਤੀ ਤੋਂ ਗਾਂ ਕਾਫੀ ਹੈਗੀ ਹੈ।
ਅੱਛਾ ਜੀ। ਹਾਂਜੀ।
ਉਹ 'ਚ ਸੁਧਾਰ ਵੀ ਹੋਇਆ ਸਾਡਾ ਬਹੁਤ।
ਹਾਂਜੀ।
ਤੇ ਇਹਨੇ ਦੁੱਧ ਬਹੁਤ ਦਿੱਤਾ ਇਹਨੂੰ ਗਾਂ ਨੇ, ਐ ਨਹੀਂ ਵੀ ਦੁੱਧ ਨਹੀਂ ਉਹ, ਮਤਲਬ ਪਿਛਲੇ ਸੂਏ ਇਹਨੇ 42 ਲੀਟਰ ਦੁੱਧ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਇਹਦੀ 15 ਸਾਲ ਉਮਰ ਹੋ ਗਈ ਹੈ ਜੀ।
ਹਾਂਜੀ ਹਾਂਜੀ।
ਇਹਦੀਆਂ ਵੱਛੀਆਂ ਹੈਗੀਆਂ, ਦਿਖਾਓਗੇ ਕਿਹੜੀਆਂ ਹੈਗੀਆਂ ਅੱਗੇ?
ਹਾਂਜੀ, ਉਹ ਛਾਇਓ
ਇੱਧਰ ਕਹਿੰਦੇ ਸੀ ਨਾ ਤੁਸੀਂ।
ਨੰਦ ਲਾਲ ਆਹ ਗਾਂ ਠਾਈ 47 ਨੰਬਰ 28 47।
ਆਹ 28 ਗਾਂ ਬਾਈ,
ਹਾਂ,
ਇਹਦੀ ਵੱਛੀ ਆ ਡਾਇਰੈਕਟ ਜੀ, ਉਹ ਵਾਲੀ।
ਉਹ ਇਹਦੀ ਵੱਛੀ ਹੈ। ਹਾਂਜੀ।
ਆਹ ਦੇਖੋ ਦੋਸਤੋ, ਜਿਹੜੀ ਆ ਵੱਛੀ ਬਾਈ ਉਠਾ ਰਿਹਾ ਹੈਗਾ, ਇਹ ਉਸ ਗਾਂ ਦੀ ਆ। ਤੇ ਇਹਦੀ ਉਮਰ ਕਿੰਨੀ ਹੋ ਗਈ ਵੱਛੀ ਦੀ?
ਇਹ ਹੁਣ ਆਪਣੇ ਕੋਲੇ ਮਤਲਬ ਚੌਥੇ ਸੂਏ ਸੂਗੀ ਜੀ ਹੁਣ।
ਚੌਥੇ ਸੂਏ ਗਾਂ ਪੂਰੀ ਤਿਆਰ ਹੈਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਤੁਸੀਂ ਦੇਖੋ ਹਨਾ, ਇਹਨੂੰ ਕਹਿੰਦੇ ਆ ਨਸਲ ਸੁਧਾਰ।
ਹਾਂਜੀ।
ਜਿਵੇਂ ਜਿਵੇਂ ਆਪਾਂ ਅੱਗੇ ਸੀਮਨ ਲਵਾਈ ਜਾਂਦੇ ਆ, ਉਵੇਂ ਉਵੇਂ ਨਸਲ ਆਪਣੀ ਤਿਆਰ ਹੋਈ ਜਾਂਦੀ ਆ। ਇਹ ਕਿਹੜੇ ਸੀਮਨ ਦੀ ਹੈਗੀ ਹੈ ਜੀ?
ਇਹ PDFA ਦੀ ਹੈ ਜੀ।
PDFA ਦੀ। ਇਹਦੀ ਕਪੈਸਿਟੀ ਕਿੰਨੀ ਹੈ ਦੁੱਧ ਦੀ ਇਸ ਟਾਈਮ ਜੀ?
ਹਾਂਜੀ ਹਾਂਜੀ। ਇਹਦੀ 46 ਲੀਟਰ ਦੁੱਧ ਕੱਢਿਆ ਜੀ ਆਪਣੇ ਕੋਲੇ ਇਹਨਾਂ ਨੇ ਪਹਿਲੇ।
ਠੀਕ ਆ, ਆਪਦੀ ਮਾਂ ਨਾਲੋਂ ਪਲੱਸ ਗਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੀ ਗਾਂ ਵੱਛੀ ਹੈ ਜੀ ਉਹ ਅੱਗੇ ਦਿਖਾ।
ਕਿਹੜੀ ਆ ਵੱਡੇ ਵਾਲੀ?
ਹਾਂਜੀ ਹਾਂਜੀ।
ਆਹ ਦੇਖੋ ਜੀ, ਹੁਣ ਅੱਗੇ ਦੇਖੋ ਤੁਸੀਂ ਹਨਾ ਬਰੀਡ ਜਿਹੜੀ ਗਾਂ ਦੀ ਉਚਾਈ, ਲੈਂਥ ਹਨਾ। ਇਹਦੀ ਕਿੰਨੀ ਉਮਰ ਆ ਜੀ?
ਇਹ ਮਤਲਬ ਦੂਜੇ ਸੂਏ ਸੂਈ ਹੈ ਜੀ ਹੁਣ ਆਪਣੇ ਕੋਲੇ, ਤੇ ਦੁਬਾਰਾ ਤੀਜੇ ਸੂਏ ਸੂਗੀ ਹੁਣ।
ਅੱਛਾ ਜੀ। ਇਹਦਾ ਕਿੰਨਾ ਦੁੱਧ ਇਹਨੇ ਦਿੱਤਾ ਪਿਛਲੇ ਸੂਏ ਜੀ?
ਇਹਨੇ ਆਪਾਂ ਨੂੰ ਮਤਲਬ ਪਹਿਲੇ ਸੂਏ 35 ਲੀਟਰ ਦੁੱਧ ਦਿੱਤਾ ਸੀ, ਦੂਜੇ ਸੂਏ ਇਹਨੇ ਦਿੱਤਾ 45।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਦੇਖ ਲਓ ਵੀ ਇਸ ਗਾਂ ਦੀ ਬਰੀਡ ਆ ਸਾਰੀ, ਜਿਹੜੀ ਵੱਡੀ ਗਾਂ ਹੈਗੀ ਇਹਨਾਂ ਦੇ ਫਾਰਮ ਦੀ। 15।
ਇੱਕ ਗਾਂ ਤੁਹਾਨੂੰ ਹੋਰ ਵਿਖਾਉਣਾ ਇਹਦੀ ਵੱਛੀ ਜਿਹੜੀ, ਮਤਲਬ ਇਹਦੀ ਦੋਹਤੀ।
ਹਾਂਜੀ ਹਾਂਜੀ। ਆਪਾਂ ਦੁੱਗਲ ਡੇਅਰੀ ਫਾਰਮ ਕੋਟ ਭਾਈ ਤੇ ਆਏ ਆ ਤੇ ਬਾਈ ਹੋਰਾਂ ਦਾ ਹੈਗਾ 24 ਸਾਲ ਪੁਰਾਣਾ ਫਾਰਮ ਆ, ਅੱਜ ਵੀ ਵਧੀਆ ਤਰੀਕੇ ਨਾਲ ਚਲਾ ਰਹੇ ਨੇ।
ਆਹ ਆਪਣੀ 30 ਨੰਬਰ ਗਾਂ ਹੈ ਜੀ, ਇਹ ਉਹ ਵੱਡੀ ਗਾਂ ਦੀ ਦੋਹਤੀ ਆ ਮਤਲਬ।
ਹਾਂਜੀ। ਅੱਛਾ, ਇਹ ਦੋਹਤੀ ਆ ਉਹਦੀ।
ਹਾਂਜੀ ਹਾਂਜੀ। ਇਹਦੀ ਮਾਂ ਅਸੀਂ ਸੇਲ ਕਰਤੀ ਸੀ, ਤੇ ਇਹਦਾ ਦੁੱਧ ਹੁਣ ਮਤਲਬ ਇਹਨੇ ਸਾਨੂੰ ਦਿੱਤਾ 50 ਲੀਟਰ ਜੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਜੀ?
ਇਹ PDFA ਦੀ ਹੈ ਜੀ।
PDFA ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੀ ਅਡਰ ਉਡਰ ਦੀ ਬਹੁਤ ਕੁਆਲਿਟੀ ਬਹੁਤ ਵਧੀਆ ਜੀ।
ਜੀ ਬਾਈ ਜੀ, ਤੁਸੀਂ ਸੈਕਸਡ ਸੀਮਨ ਵੀ ਯੂਜ਼ ਕਰਦੇ ਹੋ ਜਾਂ ਨਾਰਮਲੀ ਲਵਾਉਂਦੇ ਹੋ ਜੀ?
ਨਹੀਂ, ਜ਼ਿਆਦਾ ਨਾਰਮਲ ਹੀ ਕਰਦੇ ਆ ਜੀ।
ਅੱਛਾ ਜੀ।
ਹਾਂਜੀ, ਜਾਂ PDFA ਜਾਂ ABS।
ਹੂੰ, ਆਪਣੇ ਜਿਹੜੇ ਪਿੰਡਾਂ ਦੇ ਵਿੱਚ ਆਮ ਲੋਕਾਂ ਨੇ ਪਸ਼ੂ ਰੱਖੇ ਹੋਏ ਆ, ਹਜੇ ਤੱਕ ਵੀ ਜ਼ਿਆਦਾ ਨਸਲ ਸੁਧਾਰ ਵੱਲ ਨਹੀਂ ਕਿਸੇ ਦਾ ਧਿਆਨ ਹਨਾ।
ਹਾਂਜੀ ਹਾਂਜੀ ਹਾਂਜੀ।
ਨਸਲ ਸੁਧਾਰ ਦਾ ਕਿੰਨਾ ਕੁ ਰੋਲ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜੇ ਆਪਾਂ ਵਧੀਆ ਸੀਮਨ ਲਵਾਉਣੇ ਆ ਤਾਂ ਉਹਦਾ ਕੀ ਫਰਕ ਪੈਂਦਾ ਹੈਗਾ ਅੱਗੇ ਜਾ ਕੇ?
ਬਹੁਤ ਜ਼ਿਆਦਾ ਰੋਲ ਹੈ ਜੀ ਉਸ ਚੀਜ਼ ਦਾ। ਬਰੀਡ ਤੇ ਕੰਮ ਕਰਨਾ ਬਹੁਤ ਜ਼ਿਆਦਾ ਰੋਲ ਹੈ, ਫੇਰ ਹੀ ਆਪਾਂ ਨਸਲ ਸੁਧਾਰ ਕੇ ਗਾਂ ਦੁੱਧ ਵਧੀਆ ਲੈ ਸਕਦੇ ਆ, ਜ਼ਿਆਦਾ ਵਧੀਆ ਬੱਚੇ ਲੈ ਸਕਦੇ ਆ।
ਹਾਂਜੀ।
ਹੁਣ ਉਹਦੇ ਉਸ ਤੋਂ ਜੇ ਮਤਲਬ ਨਸਲ ਤੇ ਕੰਮ ਕਰਾਂਗੇ ਤਾਂ ਆਪਾਂ ਧਿਆਨ ਦੇਵਾਂਗੇ।
ਠੀਕ ਹੈ ਜੀ। ਆਪਣਾ ਮੇਨ ਹੈਗਾ ਦੁੱਧ ਹੀ ਆ ਹਨਾ, ਪਸ਼ੂ ਤੋਂ ਦੁੱਧ ਆਉਣਾ, ਕਮਾਈ ਹੋਣੀ ਆ। ਤੇ ਜੇਕਰ ਆਪਾਂ ਵਧੀਆ ਸੀਮਨ ਲਵਾਉਣੇ ਆ ਤਾਂ ਦੁੱਧ ਦੀ ਕਪੈਸਿਟੀ ਵੱਧਦੀ ਹੈਗੀ ਆ।
ਹਾਂਜੀ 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 ਹਾਂਜੀ। ਜਿਵੇਂ ਹੁਣ ਆਪਾਂ ਮਤਲਬ ਵਧੀਆ ਬੱਚਾ ਤਿਆਰ ਕਰ ਲਿਆ, ਅੱਗੇ ਆਪਾਂ ਸੇਲ ਕਰਨਾ, ਉਹਦੇ ਰੁਪਈਏ ਵੱਧ ਵੱਟ ਜਾਣੇ।
ਜਿਵੇਂ ਆਪਣੇ ਹਾਂਜੀ।
ਜੇ ਹੁਣ ਉਹੇ ਜੀ ਆਪਾਂ ਸੀਮਨ ਲਵਾ ਲਿਆ, ਉਹ ਬੱਚਾ ਵਧੀਆ ਨਾ ਹੋਇਆ, ਉਹਦੇ ਪਰ ਆਪਾਂ ਨੂੰ ਕੀਮਤ ਨਹੀਂ ਮਿਲਦੀ।
ਹੂੰ। ਜਿਵੇਂ ਆਪਣੇ ਕੋਲੇ ਮੰਨ ਲਓ ਜੀ 25-30 ਲੀਟਰ ਵਾਲੀ ਗਾਂ ਹੈਗੀ ਆ, ਤਾਂ ਉਹਦੇ ਕਿੰਨੇ ਲੀਟਰ ਵਾਲਾ ਸੀਮਨ ਲਵਾਉਣਾ ਚਾਹੀਦਾ?
ਹਾਂਜੀ ਹਾਂਜੀ। ਉਹਦੇ ਘੱਟ ਤੋਂ ਘੱਟ 40-45 ਲੀਟਰ ਵਾਲਾ ਤਾਂ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਨਾ ਉਹਦੇ ਅੱਜ ਕੱਲ੍ਹ ਹੀ ਆਉਂਦਾ, ਉਹਦੇ ਤੇ ਦੇਖ ਕੇ ਤੁਸੀਂ ਸੀਮਨ ਭਰਾਓ ਵੀ ਇਹਦੇ ਚ ਆਹ ਆਹ ਕੁਆਲਟੀਆਂ, ਉਹ ਸੀਮਨ ਲਵਾਓ।
ਹਾਂ, ਸਰਚ ਕਰੋ ਹਨਾ ਪਹਿਲਾਂ।
ਹਾਂਜੀ, ਸਰਚ ਕਰੋ, ਅੱਜ ਕੱਲ੍ਹ ਤਾਂ ਸਾਰਾ ਕੁਝ ਟੈਕਨੋਲੋਜੀ ਚੱਲੀ ਜਾਂਦੀ ਹੈ।
ਜੇ ਆਪਾਂ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਸੀਮਨ ਆ ਜਿਹੜੇ ਟੌਪ ਤੇ ਚੱਲ ਰਹੇ ਆ ਜੀ, ਜਿਹੜੇ ਤੁਸੀਂ ਯੂਜ਼ ਕਰਦੇ ਹੋ?
ਜ਼ਿਆਦਾ ਤਾਂ ਮੈਨੂੰ ਤਾਂ ਰਿਜ਼ਲਟ PDFA ਦਾ ਮਿਲਿਆ, PDFA ਦੇ ਸੀਮਨ ਜਿਹੜਾ ਆਉਂਦਾ, ਜ਼ਿਆਦਾ ਵਧੀਆ ਰਿਜ਼ਲਟ ਉਹਨਾਂ ਦਾ ਮਿਲਿਆ।
ਹਾਂਜੀ, ਜਿਹੜੇ ਇੰਪੋਰਟਡ ਸੀਮਨ ਆਉਂਦੇ PDFA ਦੇ ਜੀ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਬਾਈ ਗੱਲਬਾਤ ਕੀਤੀ ਹਨਾ, ਤੇ ਫਾਰਮ ਦੀ ਜਿਹੜੀ ਪੂਰੀ ਵੀਡੀਓ ਹੈਗੀ ਆ ਉਹ ਆਪਣੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਈ ਹੋਰਾਂ ਦਾ ਬਹੁਤ ਹੀ ਵਧੀਆ ਇਲਾਕੇ ਦਾ ਪੁਰਾਣਾ ਤੇ ਮਸ਼ਹੂਰ ਫਾਰਮ ਆ ਜੀ। ਆ ਜਿਵੇਂ ਤੁਸੀਂ ਦੇਖ ਰਹੇ ਹੋ ਬਾਈ, ਡਿਪ ਵੀ ਕਰਦੇ ਹੋ ਥਣ ਫਿਰ ਚਵਾਈ ਤੋਂ ਬਾਅਦ ਜੀ?
ਹਾਂ ਹਾਂਜੀ ਹਾਂਜੀ, ਡਿਪ ਕਰ।
ਕਿਹੜੀ ਦਵਾਈ ਨਾਲ ਕਰਦੇ ਹੋ ਜੀ?
ਇਹ ਆਪਣੀ ਵੈਂਸਨ ਦੀ ਆਉਂਦੀ ਹੈ।
ਵੈਨਸਨ ਦੀ।
ਹਾਂਜੀ।
ਇਹਦਾ ਕੀ ਫਾਇਦਾ ਹੁੰਦਾ ਜੀ?
ਫਾਇਦਾ ਹੀ ਇਹ ਲੇਅਰ ਬਣਾਉਣ ਦੀ ਇੱਕ ਥਣ ਦੇ ਉੱਪਰ, ਫਿਰ ਅੰਦਰ ਉਹ ਬੈਕਟੀਰੀਆ ਨਹੀਂ ਅੰਦਰ ਐਂਟਰ ਨਹੀਂ ਕਰਦਾ, ਜਿਹਦੇ ਨਾਲ ਮਸਟਾਈਟਸ ਆਉਂਦੀ।
ਜਿਹਦੇ ਨਾਲ ਮਸਟੈਟਸ ਦੀ ਸਮੱਸਿਆ ਹੁੰਦੀ ਜੀ।
ਹਾਂਜੀ
ਬਹੁਤ ਵਧੀਆ ਜੀ ਫਾਰਮ ਹਨਾ ਤੁਸੀਂ ਜਿਹੜਾ ਦੁੱਗਲ ਡੇਅਰੀ ਫਾਰਮ ਆ ਕੋਟ ਭਾਈ, ਬਾਈ ਹੋਰੀ ਆਪ ਹੀ ਫਾਰਮ ਚਲਾਉਂਦੇ ਨੇ, ਲੇਬਰ ਵੀ ਰੱਖੀ ਹੋਈ ਆ, ਤੇ ਜਿਹੜਾ ਦੁੱਧ ਹੈਗਾ ਉਹ ਗਿੱਦੜਬਾਹਾ ਸ਼ਹਿਰ ਦੇ ਵਿੱਚ ਸੇਲ ਕਰਦੇ ਨੇ, ਤੇ ਬਾਕੀ ਜਿਹੜਾ ਅਮੂਲ ਨੂੰ ਇਹਨਾਂ ਦਾ ਦੁੱਧ ਜਾਂਦਾ ਹੈਗਾ।
ਹਾਂਜੀ
ਵਧੀਆ ਚੰਗੀ ਕਪੈਸਿਟੀ ਵਾਲੀ ਇਹਨਾਂ ਕੋਲੇ ਗਾਵਾਂ ਹੈਗੀਆਂ ਤੇ ਸਾਈਲੇਜ ਵੀ ਵਰਤਦੇ ਨੇ। ਪੂਰੀ ਵੀਡੀਓ ਤੁਸੀਂ ਦੇਖਿਓ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੋਈ ਇਹਨਾਂ ਨੇ ਆਪਣੇ ਚੈਨਲ YOUNG FARMER ਤੇ। ਤੇ ਜਿਹੜਾ ਸਾਈਲੇਜ ਬਾਰੇ ਲੋਕਾਂ ਦੀਆਂ ਅੱਜ ਕੱਲ੍ਹ ਗਲਤ ਅਫਵਾਹਾਂ ਉਡਾਈਆਂ ਜਾਂਦੀਆਂ ਨੇ ਕਿ ਸਾਈਲੇਜ ਨਾਲ ਆਹ ਹੁੰਦਾ ਉਹ ਹੁੰਦਾ, ਉਹ ਵੀ ਬਾਈ ਹੋਰਾਂ ਨੇ ਪੂਰਾ ਡਿਟੇਲ ਨਾਲ ਦੱਸਿਆ ਹੈਗਾ। ਬਾਈ ਜੀ, ਜੇ ਕਿਸੇ ਨੇ ਕੋਈ ਜਾਨਵਰ ਲੈਣਾ ਹੈਗਾ ਤੁਹਾਡੇ ਤੋਂ, ਸੇਲ ਕਰ ਦਿੰਦੇ ਹੋ ਜੀ?
ਹਾਂਜੀ
ਵੀਡੀਓ ਦੇਖ ਕੇ ਤੁਹਾਡੇ ਕੋਲੇ ਕੋਈ ਆਉਂਦਾ ਹੈਗਾ, ਆਪਣਾ ਨੰਬਰ ਬੋਲ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਮੇਰਾ ਨੰਬਰ ਹੈ ਜੀ 62807 55534।
ਹਾਂਜੀ। ਤੇ ਲੋਕੇਸ਼ਨ ਕੀ ਆ ਆਪਣੇ ਫਾਰਮ ਦੀ ਜੀ? ਜਗ੍ਹਾ ਫਾਰਮ ਦੀ ਕਿਹੜਾ ਰੋਡ?
ਦਾਣਾ ਮੰਡੀ ਦੇ ਨੇੜੇ ਜੀ, ਪਿੰਡ ਕੋਟ ਭਾਈ।
ਦਾਣਾ ਮੰਡੀ ਦੇ ਨੇੜੇ ਸਾਹਿਬ ਚੰਦ ਵਾਲੇ ਰੋਡ ਤੇ ਹਨਾ।
ਹਾਂ ਹਾਂਜੀ, ਸਾਹਿਬ ਚੰਦ ਰੋਡ।
ਕੋਟ ਭਾਈ ਤੋਂ ਸਾਹਿਬ ਚੰਦ ਨੂੰ ਜਦੋਂ ਜਾਂਦੇ ਆ ਤਾਂ ਰੋਡ ਤੇ ਬਾਈ ਹੋਰਾਂ ਦਾ ਫਾਰਮ ਆ। ਬਹੁਤ ਹੀ ਸੋਹਣੇ ਜਾਨਵਰ ਆ। ਠੀਕ ਆ ਬਾਈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।